ਕੁੱਤੀ ਨੇ ਦਿੱਤੇ ਹੋਏ ਸੀ ਕਤੂਰੇ ਤੇ ਆਪਾਂ ਇਹਨਾਂ ਨੂੰ ਕਿਸੇ ਸੇਫ ਜਗ੍ਹਾ ਤੇ ਜਿੱਥੇ ਕਿ ਠੰਡ ਨਾ ਲੱਗੇ ਉੱਥੇ ਲੈ ਕੇ ਜਾ ਰਹੇ ਇਹਨਾਂ ਨੂੰ। ਇੱਕ ਅਵੀ ਨੇ ਚੱਕ ਲਿਆ, ਇੱਕ ਇੱਧਰ ਚੱਕ ਲਿਆ ਦੇਖੋ।
ਉਹ ਚੱਕੀ ਅਭੀ, ਉਹ ਵੀ ਚੱਕ ਲੈ।
ਤੇ ਚੱਲ ਚੱਲਨੇ ਆਪਾਂ ਲੈ ਕੇ ਇਹਨਾਂ ਨੂੰ। ਆ ਜਾ ਆ ਜਾ। ਲਓ ਜੀ, ਆਪਾਂ ਸੇਫ ਜਗ੍ਹਾ ਤੇ ਲੈ ਕੇ ਚੱਲੇ ਇਹਨਾਂ ਨੂੰ।
ਉਰੇ ਨਹੀਂ ਵਾੜਦੇ ਵਿਚਾਰਿਆਂ ਨੂੰ।
ਆਪਾਂ ਨੇ ਇੱਥੇ ਰੱਖਦੇ ਪਰਾਲੀ ਉੱਪਰ, ਪਰਾਲੀ ਰੱਖੀ ਹੋਈ ਹੈ ਵਧੀਆ ਠੰਡ ਤੋਂ,
ਆ ਜਾ ਆ ਜਾ, ਤੇਰੇ ਤੋਂ ਘਰਾਂ ਦੇਖੀ ਟੈਨਸ਼ਨ ਫਰੀ ਫਿਰ ਰਹੀ ਆ, ਘਰਾਂ ਛੱਡ ਕਾ ਮਾਰੇ ਅਗਲੀ ਨੂੰ ਕੋਈ। ਮਨ ਨੂੰ ਵੀ ਨਹੀਂ ਆਣ ਦੇ ਰਹੀ ਸੀ ਬੜੀ ਫਰਾਰ ਆ।
ਤੇ ਠੰਡ ਤੋਂ ਬਚਾ ਰਹੇਗਾ ਇਹਨਾਂ ਨੂੰ, ਨਾ ਹਵਾ ਲੱਗਣੀ ਉੱਥੇ।
ਆਹ ਵਾਹਾਂ ਚੱਲ ਮਾਂ ਤੇਰੇ ਬੈਠ ਜਾਂਗੇ। ਉਹ ਕੁੜੀ ਕੀ ਲਾ ਦੇ ਕੇ ਨਾਮ ਤੇਰਾ ਵੀ ਆਹੋ ਉਰੀ ਬੈਠੇ ਰਹਾਂਗੇ। ਫਿਰ ਕੀ ਮਾਂ ਨੂੰ ਬੁਲਾ ਲੈ।
ਲੱਗਿਆ ਹੋਇਆ ਅਭੀ ਕੁੱਤਿਆਂ ਨੂੰ ਸਾਂਭਣ।
ਉਹ ਕਰ ਵੀ ਉਹ
ਪਰ ਲੈ ਕੇ ਤਾਂ ਗਏ ਤੇ ਕਤੂਰਿਆਂ ਨੂੰ, ਪਰ ਉੱਥੇ ਰਹੇ ਨਹੀਂ ਹੈਗੇ, ਭੱਜੇ ਜਾਂਦੇ ਤੇ ਇੱਥੇ ਫੇਰ ਅਸੀਂ ਲਿਆ ਕੇ ਬਿਠਾ ਤੇ ਸ਼ਾਮ ਨੂੰ ਦੇਖਾਂਗੇ, ਸ਼ਾਮ ਨੂੰ ਬਿਠਾਵਾਂਗੇ ਇਹਨਾਂ ਨੂੰ ਲਿਜਾ ਕੇ ਇਹਨਾਂ ਨੂੰ ਵਿੱਚ। ਆ ਦੇਖ, ਇੱਕ ਤਾਂ ਮੇਰੇ ਕੋਲ ਆ ਗੋਦੀ 'ਚ ਮੇਰੀ 'ਚ, ਤੇ ਬਾਕੀ ਸ਼ਾਮ ਨੂੰ ਦੇਖਾਂਗੇ। ਬਿਠਾ ਦੇ ਇਹਦੀ ਮਾਂ ਕੋਲ ਆਪਾਂ ਨੇ ਕਤੂਰਾ। ਕੁੱਤੀ ਖੜੀ ਹੈ ਇੱਥੇ। ਇੱਕ ਇਹਦਾ ਕਤੂਰਾ ਸੀ, ਉਹ ਆਪਾਂ ਨੇ ਲਿਆ ਕੇ ਘਰੇ ਬਿਠਾਤਾ। ਆ ਜਾ ਆ ਜਾ ਆ ਜਾ। ਦੀ ਬਿਠਾਤਾ ਤੇ ਉੱਥੇ ਲੜੀ ਜਾਂਦੇ ਸੀ ਪਹਿਲਾਂ, ਕਿਉਂ ਕੁੱਤੀ ਨੇ ਦੋ ਤਿੰਨ ਕਤੂਰੇ ਮਾਰਤੇ ਨਾ, ਇਹਦੇ ਕਰਕੇ ਆਪਾਂ ਨੇ ਇੱਥੇ ਹੀ ਬਿਠਾ ਲਿਆ ਇਹ। ਬਾਅਦ ਚ ਛੱਡ ਆਵਾਂਗੇ, ਜਦੋਂ ਤੁਰਨ ਲੱਗਿਆ ਫਿਰ ਆਪਾਂ ਬਾਹਰ ਛੱਡ ਦਾਂਗੇ ਇਹਨੂੰ। ਦੁੱਧ ਪਿਲਾਇਆ ਯਾਰ ਇਹਨੂੰ ਹੁਣ, ਕਿਉਂਕਿ ਦੇਖੋ ਕਿਵੇਂ ਦੁੱਧ ਪੀ ਰਿਹਾ ਛੋਟਾ ਜਿਹਾ ਕਤੂਰਾ। ਦੇਖ ਰਿਹਾ ਭਾਈ ਕਤੂਰੇ ਕੰਨੀ। ਮੋਟੋ ਆ ਗਈ, ਮੋਟੋ ਲੜ ਰਹੀ ਆ ਵੀ ਜਸ਼ਨ ਪਹਿਲਾਂ ਆ ਗਿਆ, ਵੀ ਹਰਮਨ ਪਹਿਲਾਂ ਆ ਗਿਆ, ਵੀ ਅੱਜ ਗਏ ਨਹੀਂ ਸਕੂਲ ਚ। ਇਹ ਦਿਖਾਵਾਂਗੇ ਹੁਣ ਆਪਾਂ। ਤੇ ਉਹ ਦੇਖ, ਇਹ
ਹੈਲੋ, ਤੇਰੇ ਕੱਪੜੇ ਗੰਦੇ ਹੋ ਜਾਣਗੇ।
ਦੇਖ ਚੱਕ ਲਿਆ ਮੋਟੋ ਨਾ ਕਤੂਰਾ।
ਪਰਾਲੀ ਗੇਲ ਕਹਿ ਰਹੀ ਪਰਾਲੀ ਗੇਲ।
ਕਤੂਰਾ ਮੋਟੋ ਕਿਵੇਂ ਲੱਗ ਰਿਹਾ ਗਿਆ ਸਕੂਲ ਚੋਂ ਆ ਦੇਖ, ਮਨਿੰਦਰ ਵੀ ਆ ਗਿਆ। ਚੱਲ ਆਪਾਂ ਦੇਖ ਕੇ ਆਈਏ ਮੋਟੋ ਵੀ। ਇਹ ਲੈ ਚੋਲੂ ਮੋਲੂ ਛੋਟਾ ਜਿਹਾ, ਉਹ ਖੜੀ ਇਹਦੀ ਮਾਂ।
ਜਾ ਰੱਖਿਆ ਇਹਨੂੰ, ਚਲ ਉੱਥੇ ਹੀ ਰੱਖ ਦਿੰਨੇ ਆਪਾਂ, ਇਹਦਾ ਘਰ ਬਣਾਇਆ ਹੋਇਆ
ਜਾ।
ਨਾ ਭਾਈ ਨੇ ਬਈ ਇੱਥੇ।
ਸਾਰੇ ਹੀ ਛੋਟੇ ਆ, ਬਸ ਇਹ ਬੜਾ।
ਇਹ ਇਸੀ ਕਾ ਹੋਰ ਕੰਮ ਮੈਨੂੰ ਤਾਂ ਲੱਗਦਾ ਨਹੀਂ ਇਸਕਾ।
ਮੈਨੂੰ ਹੋਰ ਕਾ ਲਗਾਣਾ ਮੈਂ ਕਿਹਾ ਤਾਂ
ਚੱਕ ਮਤਲਬ ਇਸਕਾ ਨਹੀਂ ਹੈਗਾ ਮਤਲਬ ਲਗਾਇਓ। ਚੱਕ ਚੱਕ ਲੈ, ਚੱਕ ਲੈ।
ਆ ਜਾ।
ਦੇਖਦੇ ਹਾਂ ਕਿੱਥੇ ਲੈ ਕੇ ਜਾਂਦੀ ਆ ਇਹ।
ਉਹ ਟੋਏ 'ਚ।
ਪੂਰਾ ਬਿਠਾ ਰੱਖਿਆ ਇਹਨੇ। ਚੱਲਿਆ ਹੀ ਤੇਰੀ ਆਂਡ- ਉਹਨੂੰ ਬੁਲਾ। ਕੁੱਤਾ ਦੇਖ ਛੋਟਾ ਜਿਹਾ ਉਹਦਾ ਕਤੂਰਾ। ਇਹ ਆ ਚੱਕੀ ਯਾਰ, ਉਹ ਰਹਾ ਪੁੱਤ, ਉਹ ਉੱਥੋਂ ਛੱਡ ਦੇ, ਉਹ ਛੱਡ ਦੇ ਸਰ।
ਇੱਕ ਹੋਰ ਹੈ।
ਲੈ ਮੈਂ ਛੱਡਾਂ। ਆਪੇ ਆ ਗਈ ਕੁੱਤੀ ਲੈ ਕੇ ਆਈ ਆ। ਉਹ ਦੇਖ ਆਟੋ ਆ, ਆਟੋ ਆ ਜਾਂ ਪੱਟ ਲਿਆ ਉਹ ਦੇਖ ਵਿੱਚ ਉਸਕੇ। ਅਰੇ ਸਾਇੰਟਿਸਟ ਮਕੈਨਿਕ ਸਪੀਕਰ ਤਿਆਰ ਕਰਨਾ ਬਲੂਟੁੱਥ ਵਾਲਾ ਹਨਾ, ਬਲੂਟੁੱਥ ਵਾਲਾ ਸਪੀਕਰ ਤਿਆਰ ਕਰਨਾ।
ਹਾਂ।
ਦਿਖਾਈ ਚੱਕਾ। ਆ ਦੇਖੋ ਆਈਸਕ੍ਰੀਮ ਵਾਲੇ ਡੱਬੇ 'ਚ ਫਿੱਟ ਕਰਤਾ। ਆਹ ਉਹ ਦੇਖ, ਉਹ ਜੁਗਾੜ ਰੱਖਿਆ ਹੋਇਆ ਪਰੇ, ਸਪੇਅਰ ਪਾਰਟ ਤਰ੍ਹਾਂ ਤਰ੍ਹਾਂ ਦਾ। ਫੋਰਮੈਨ ਕਿਹੜਾ ਤੁਹਾਡੇ ਹੈ?
ਹਰਮਨ। ਹਰਮਨ।
ਹਰਮਨ ਫੋਰਮੈਨ ਹੈ।
ਨਾ, ਹੈਗੀ ਜੀ ਉਹਦੇ ਨਾਲ ਟਾਈਮ ਕਰ ਲਾਂਗੇ।
ਕੋਈ ਨਾ ਸੋਫੇ ਨੂੰ ਅੱਗ ਲਾ ਦਿਓ ਕਿਤੇ
ਹਾਂ, ਤਵਾਰ ਵੀ ਨਹੀਂ ਹੈਗਾ।
ਹੈ ਤੇ ਸੈੱਲਾਂ ਪੜਾਕਾ ਪਵਾ ਕੇ ਤੇ ਸੋਫੇ ਨੂੰ ਅੱਗ ਲਾ ਦੇ, ਪਤਾ ਕੋਈ ਨਹੀਂ ਥਾਰਾ।
ਤਵਾਰ ਵੀ ਨਹੀਂ ਹੈਗਾ।
ਆ ਸੈੱਲ ਹੈ ਲੀਥੀਅਮ ਸੀ, ਲੀਥੀਅਮ ਸੈੱਲ ਇਹਦੇ ਆ ਬਈ। ਦੇਖੋ ਕੀ ਕਰਦੇ ਨੇ ਕੀ ਨਹੀਂ, ਚੱਲਦਾ ਕਿ ਨਹੀਂ ਚੱਲਦਾ। ਹਜੇ ਟਰਾਈ ਚੱਲ ਰਹੀ ਹੈ ਹਜੇ ਪ੍ਰੋਜੈਕਟ ਦੀ। ਚੱਲੇਗਾ ਵੀ
ਚੱਲ।
ਹੈ
ਹੈ। ਲਾ ਦੇ।
ਚਲਾ ਜੀ। ਸਾਰੀ ਪੱਟ ਪਟਾਈ ਕਰਕੇ ਆ ਸਪੀਕਰ ਕਰਤਾ ਤਿਆਰ। ਦੇਖੋ ਉੱਪਰ ਜਿਹੜਾ ਲਾਇਆ ਇਹ ਆਪਣੇ ਵਾਇਰਲੈਸ ਕਰਤਾ, ਵਿੱਚ ਇਹਦੇ ਬੈਟਰੀ ਪਾ ਦਿੱਤੀ। ਆ ਦੇਖੋ ਪਿੱਛੇ ਕਾਰਡ ਲਾਤਾ ਇਹਦੇ, ਤੇ ਹੁਣ ਤੁਹਾਨੂੰ ਆਪਾਂ ਚਲਾ ਕੇ ਦਿਖਾਵਾਂਗੇ ਇਹਨੂੰ। ਬਲੂਟੁੱਥ ਨਾਲ ਕਰ ਲੈਂਦੇ ਆ ਇਹਨੂੰ ਕਨੈਕਟ ਹੁਣ, ਤੇ ਫੇਰ ਤੁਹਾਨੂੰ ਦੇਖਿਓ ਵੀ ਗੱਲਬਾਤ ਬਣਦੀ ਹੈ ਕਿ ਨਹੀਂ ਬਣਦੀ ਆ। ਤੇ ਹੁਣ ਆਪਾਂ ਇਹਨੂੰ ਕਨੈਕਟ ਕਰ ਦਿੰਦੇ ਆ। ਤੇ ਆ ਲਓ ਲਓ ਕਨੈਕਟਡ ਹੋ ਗਿਆ।
Connected.
ਤੇ ਹੁਣ ਆਪਾਂ ਦੇਖਦੇ ਹਾਂ ਇਹਨੂੰ ਚਲਾ ਕੇ, ਤਾਂ ਤੁਸੀਂ ਫਿਰ ਦੱਸਿਓ ਆਵਾਜ਼ ਕਿਵੇਂ ਆਏਗੀ। ਗੱਡੀ ਆ ਦੇਖੋ, ਇਹ ਸੋ ਆ ਸਕਾਰਪੀਓ।
ਹਾਂ, ਆਪਣੇ ਘਰ ਖੜੀ ਆ।
ਆਪਾਂ ਚਲਾ ਕੇ ਹੁਣ ਗਾਣਾ ਸਿੱਧੂ ਮੂਸੇ ਵਾਲੇ ਦਾ ਬਰੋਟਾ।
ਚੱਲ ਗਿਆ।
ਚੱਲ ਗਿਆ ਜੀ, ਚੱਲ ਗਿਆ ਸਪੀਕਰ, ਚੱਲ ਗਿਆ ਜੀ ਮੋਟੋ। ਆ ਦੇਖੋ, ਦੇਖੋ ਕਿੰਨੀ ਵਧੀਆ ਬਣੀ ਆ। ਕਾਰਡ ਪਾਤਾ ਆਪਾਂ ਨੇ ਵਿੱਚ। ਮਟਰ ਪਨੀਰ ਬਣਿਆ ਨਾ ਰੋਟੀ ਮਲਟੀਗ੍ਰੇਨ ਆਟੇ ਦੀ। ਕਤੂਰੇ ਚੱਕਦਾ ਫਿਰਦਾ ਹੁਣ ਆ, ਪਤਾ ਨਹੀਂ ਕੀ ਲਿਆਇਆ ਖਾਣ ਨੂੰ। ਤੋਂ ਫੇਰ ਪਿੱਛੇ ਪਿੱਛੇ ਮੈਂ ਬਾਹਰ ਨੂੰ ਚੱਲਿਆ ਤਾਂ ਮੇਰੇ ਪਿੱਛੇ ਪਿੱਛੇ ਹੀ ਆ ਗਿਆ ਦੇਖ।
ਮੈਨੂੰ ਪਤਾ ਸੀ ਵਲੌਗ ਬਣਾਓਗੇ।
ਅੱਛਾ, ਪਤਾ ਤਾਂ ਤੈਨੂੰ।